ਜਿਵੇਂ ਆਂਹਦੇ ਨਾ, ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬਹਾਰੇ। ਮਤਲਬ ਕਿ ਜੋ ਸੁੱਖ ਆਪਣੀ ਛੰਨ ਜਾਂ ਕੁਟੀਆ ਜਾਂ, ਸਮਝ ਗਏ ਤੁਸੀਂ ਕੀ ਸਮਝਾਈ ਜਾਣਾ ਤੁਹਾਨੂੰ, ਮਤਲਬ ਉਹ ਨਜ਼ਾਰਾ ਨਹੀਂ ਕਿਤੇ ਵੀ ਹੈਗਾ। ਇਸ ਤਰ੍ਹਾਂ ਹੀ ਜੋ ਮੇਰਾ ਨਜ਼ਾਰਾ ਐਲਟੋ, ਐਲਟੋ ਨਹੀਂ, ਐਲਟੋ K10 black, ਕਾਲੀ ਐਲਟੋ K10, ਜੋ ਮੈਨੂੰ ਇਹਦੇ 'ਚ ਮਜ਼ਾ ਆ ਨਾ, ਮੈਨੂੰ ਕਰੋੜ ਦੀ ਗੱਡੀ ਵੀ ਲਿਆ ਦਿਓ, ਮੈਂ ਉਹਦੇ ਵੱਲ ਨਹੀਂ ਵੇਖਣਾ। ਤੇ ਇਸ ਕਰਕੇ ਹਰ ਬੰਦੇ ਨੇ ਆਪਣੀ ਜ਼ਿੰਦਗੀ ਸੈੱਟ ਕੀਤੀ ਹੁੰਦੀ ਹੈ। ਤੇ ਮੈਂ ਨਾ ਇੱਕ ਚੀਜ਼ ਹੋਰ ਵੇਖਣ ਡਿਆ, ਲੋਕ ਬ੍ਰਾਂਡ ਦੀਆਂ ਬੜੀਆਂ ਗੱਲਾਂ ਕਰਦੇ ਭਰਾਵਾ। ਮੈਂ ਗੁੱਚੀ ਪਾਇਆ ਈ, ਮੈਂ ਉਹ ਪਾਇਆ ਈ, ਮੈਂ ਅਰਮਾਨੀ ਪਾਇਆ ਈ। ਉਹ ਆਖਿਆ ਵੀ ਹੈਗਾ ਸਾਡੇ ਛੋਟੇ ਵੀਰ ਨੇ ਮੇਰੇ ਨੇ, ਸਿੱਧੂ ਵੀਰ ਨੇ, ਗਾਣੇ ਗੁੱਚੀਆਂ ਨਾਲ ਨਹੀਂ ਚੱਲਦੇ, ਗਾਣੇ ਹਿੱਕ ਦੇ ਜ਼ੋਰ ਨਾਲ ਚੱਲਦੇ ਆ। ਤੇ ਮੈਂ ਤੇ ਹੈਰਾਨ ਆ ਵੀ ਮੈਂ ਇੱਥੇ ਆ ਮਾਲ 'ਚ ਆਇਆ ਫਿਲਮ ਵੇਖਣ, ਤੇ ਉੱਥੇ ਉਹਨਾਂ ਨੇ ਇੱਕ ਦੋ ਵੈਸੇ ਹੀ ਸ਼ਰਟਾਂ ਦੇ ਰੇਟ ਪੁੱਛ ਬੈਠੇ, 2000, 3000, ਪੈਂਟ 3000, 4000। ਓ ਭਰਾਵਾ, ਤੁਸੀਂ ਇਹ ਬਰਾਂਡ ਪਾਉਣ ਡਏ ਜੇ ਇੰਨੇ ਇੰਨੇ ਮਹਿੰਗੇ? ਵਾਹਿਗੁਰੂ ਦੀ ਸਹੁੰ ਖਾ ਕੇ ਆਂਹਦਾ ਜੇ ਮੈਂ, ਪੈਂਟ ਮੇਰੀ 500 ਤੋਂ 700 ਰੁਪਈਆ, ਸ਼ਰਟ ਮੇਰੀ 300 ਤੋਂ 500 ਰੁਪਈਆ, ਤੇ ਜੁੱਤੀ ਮੈਂ, ਇੱਥੇ ਕਹੇ ਨਾ ਡਿਸਕਾਊਂਟ ਲੱਗਦੀ 50% ਆਫ, ਵੱਧ ਤੋਂ ਵੱਧ ਜੁੱਤੀ ਮੈਂ 1000 ਰੁਪਈਏ ਦੀ ਪਾਈ ਹੈ, 1100 ਦੀ ਪਾਤੀ ਹੋਊਗੀ। ਹਾਂ, ਆਹ ਬਹੁਤ ਮੈਂ ਸਭ ਤੋਂ ਇਹਦਾ ਜਿਹੜਾ ਮਹਿੰਗਾ ਕੱਪੜਾ ਹੋਵੇ ਨਾ, ਭਾਵੇਂ ਕਿੰਨਾ ਵੀ ਮਹਿੰਗਾ ਮੀਟਰ ਹੋ ਜੇ, ਇਹ ਮੈਂ ਮਹਿੰਗੀ ਲੈਂਦਾ ਜੇ, ਆਹ ਕੱਲੀ ਇਹੋ ਹੀ। ਇਹ ਵੀ ਕਿੰਨੀ ਕੁ ਹੋ ਜਾਣੀ ਆ, 80 ਰੁਪਈਏ ਹੋ ਜਾਊਗੀ ਮੀਟਰ, ਹੋਰ ਕਿੰਨੇ ਕੁ ਹੋ ਜਾਊਗੀ। ਵੈਸੇ ਤਾਂ ਮੈਂ 40 ਰੁਪਈਏ ਮੀਟਰ ਤੋਂ, 20-25 ਰੁਪਈਏ ਮੀਟਰ ਤੋਂ ਚੱਲਿਆ ਹਾਂ। ਹੁਣ ਜਿਹੜੀ ਸਭ ਤੋਂ ਮਹਿੰਗੀ ਹੋਵੇ ਉਹੋ ਹੀ ਮੈਂ ਖਰੀਦਦਾ, ਜਿਹੜੀ 80 ਹੋ ਜੇ, 90 ਹੋ ਜੇ, 100 ਹੋ ਜੇ, ਮੈਨੂੰ ਨਹੀਂ ਪਰਵਾਹ ਇਹ ਗੱਲ ਦੀ। ਪਰ ਮੈਂ ਤੁਹਾਡੀਆਂ ਗੱਲਾਂ ਤੇ ਤੁਹਾਡੀਆਂ ਹਰਕਤਾਂ ਤੋਂ ਏਡਾ ਹੈਰਾਨ ਪਰੇਸ਼ਾਨ ਹੈ ਗੁਰੂ, 5-5 ਹਜ਼ਾਰ ਦੀ ਪੈਂਟ, ਟੀ ਸ਼ਰਟ ਇੰਨੀ ਮਹਿੰਗੀ, ਜਰਾਬਾਂ, ਜਰਾਬਾਂ ਤੋਂ ਚੇਤਾ ਆ ਗਿਆ, ਜਰਾਬਾਂ ਤੇ ਮੈਂ ਚੁੱਕਦਾ ਹੀ ਆ ਵੀ 100 ਰੁਪਈਏ ਦੇ ਪੰਜ ਜੋੜੇ ਆ ਜਾਣ ਤੇ ਤਾਂ ਵੀ ਵਧੀਆ, 20 ਕੁ ਰੁਪਈਏ ਦਾ। ਤੁਸੀਂ ਤੇ 200-200 ਰੁਪਈਏ ਦੀ ਜਰਾਬ ਪਾਉਂਦੇ ਜੇ। ਇਹੋ ਹਾਲ ਜਰਾਬਾਂ, ਬਨੈਣ, ਅੰਡਰਵੀਅਰ ਸਸਤਾ ਸਸਤਾ, ਬ੍ਰਾਂਡ ਤੇ ਨਹੀਂ ਜਾਣਾ ਨਾ, ਨੋ ਬ੍ਰਾਂਡ। ਬ੍ਰਾਂਡ ਪਾਉਣਾ ਨਹੀਂ, ਬ੍ਰਾਂਡ ਖਾਣਾ ਵਾ। ਮਤਲਬ ਖਾਣਾ ਮਤਲਬ ਉਹ ਨਹੀਂ ਵੀ KFC ਖਾ ਲਓ, ਮਹਿੰਗਾ ਖਾ ਲਓ। ਮਤਲਬ ਬ੍ਰਾਂਡ ਖਾਣ ਦਾ ਮਤਲਬ ਇਹ ਆ ਵੀ ਉਹ ਚੀਜ਼ ਖਾਓ ਜਿਹੜੀ, ਅੰਗਰੇਜ਼ੀ ਚ ਕੀ ਆਰਗੈਨਿਕ ਜੋ ਵੀ ਆਂਹਦੇ ਹੁੰਦੇ ਤੁਸੀਂ, ਮਤਲਬ ਉਹਦੇ ਹਿਸਾਬ ਨਾਲ ਕੋਈ ਉਹ ਚੀਜ਼ ਖਾਓ ਯਾਰ, ਮਤਲਬ ਸਿਹਤ ਤੁਹਾਡੀ ਤੰਦਰੁਸਤ ਰਵੇ ਯਾਰ।
ਦੇਸੀ ਮੁਰਗਾ ਖਾ ਲਓ, ਬੱਕਰਾ ਖਾ ਲਓ, ਜਦੋਂ ਕੁਛ ਨਾ ਲੱਭੇ ਵਿਆਹ 'ਚ ਤੇ ਆਹ ਖਾ ਲਓ, ਮੱਕੀ ਦੇ ਦਾਣੇ ਖਾ ਲਓ। ਇੱਕ ਵਿਆਹ 'ਚ ਮੈਂ ਖਾਣ ਵੀ ਡਿਆ, ਤੁਹਾਨੂੰ ਦੱਸਿਆ ਏ। ਮੇਰਾ ਫੋਟੋਗ੍ਰਾਫਰ ਹੀ ਆਂਹਦਾ ਸੀ, "ਭਾਜੀ, ਅੱਜ ਸ਼ੇਰ ਘਾਹ ਖਾਣ ਡਿਆ।" ਸਰਜੀਤ ਮਿਕਸਿੰਗ ਵਾਲਾ, ਉਹਨੂੰ ਪੁੱਛ ਲਓ ਭਾਵੇਂ। ਮੈਂ ਯਾਰ, ਮੈਂ ਗੁਜ਼ਾਰਾ ਵਜ਼ਾਰਾ ਤੇ ਕਰਨਾ ਹੀ ਆ। ਹੁਣ ਵੀ ਮੈਂ ਫਿਲਮ ਦੀ ਉਹ ਟਿਕਟ ਨਾ, ਮੈਂ ਭੈਣੇ ਮੇਰੀਏ ਸਸਤੀ ਦੱਸ, ਸਸਤੀ ਸਸਤੀ ਦੱਸ, ਜੇ ਮੁਫਤ ਵਾਲੀ ਹੈਗੀ ਤੇ ਉਹ ਵੀ ਦੱਸ ਦੇ। ਉੱਥੇ ਤੁਹਾਡੇ ਏਡੇ ਸੋਹਣੇ ਮੈਟ ਵਿਛੇ ਹੁੰਦੇ, ਮੈਂ ਉੱਥੇ ਅਰਮਾਨ ਨਾਲ ਬਹਿ ਕੇ ਵੇਖੂੰਗਾ। ਮੈਂ ਲੰਮੇ ਪੈ ਕੇ ਕੁਰਸੀਆਂ ਦੂਜੀਆਂ ਤੀਜੀਆਂ ਨੂੰ ਲੈਣਾ ਕੀ ਆ। ਚਲੋ, ਉਹ 'ਚ ਤੇ ਮੈਂ 99 ਰੁਪਈਏ ਖਰਚ ਲਏ ਆ, ਸਕੀਮ ਜਿਹਾ ਵੇਖ ਕੇ ਵੀ 100 ਰੁਪਈਏ ਟਿਕਟ। ਤੇ ਮੈਂ ਨਾ ਇਹਨਾਂ ਗੱਲਾਂ ਦੇ ਖਿਲਾਫ ਜੇ। ਸਿਹਤ ਤੰਦਰੁਸਤ ਰੱਖੋ, ਵਧੀਆ ਇੰਜੋਇਮੈਂਟ ਕਰੋ। ਇੰਜੋਇਮੈਂਟ, ਹਾਂ, ਅੰਗਰੇਜ਼ੀ ਆਉਣ ਲੱਗ ਪਈ ਹੁਣ ਮੈਨੂੰ। ਮਤਲਬ ਇਹ ਆ ਵੀ ਸਸਤਾ ਕੰਮ ਜਿਹਾ ਕਰੋ ਯਾਰ, ਸਰੀਰ ਵਾਸਤੇ ਸਸਤਾ ਕਰੋ। ਜਿਹੜੇ ਇਹ ਪੈਸੇ ਬਚਦੇ ਆ ਨਾ ਤੁਹਾਡੇ ਕੋਲ, ਜੇ ਹੁਣ ਯਾਰ 5000 ਦੀ ਪੈਂਟ ਪਾ ਕੇ ਇੰਨਾ ਮਹਿੰਗਾ, ਹੁਣ ਉਹ ਮੈਨੂੰ ਬਿੰਦਰਖੀਆ ਮੇਰਾ ਫੇਵਰੇਟ ਆ, ਸੁਰਜੀਤ ਬਿੰਦਰਖੀਆ, ਉਹਦੇ ਮੈਂ ਗਾਣੇ ਬੜੇ, ਉਹ ਤੋਂ ਬਿਨਾਂ ਮੇਰਾ ਭੰਗੜਾ ਨਹੀਂ ਪੈਂਦਾ ਹੁੰਦਾ ਗਾਣਿਆਂ ਤੋਂ ਬਿਨਾਂ। ਉਹ ਕੀ ਉਹਨਾਂ ਦਿਨਾਂ ਦੇ ਸਮੇਂ 'ਚ ਗਾਣਾ ਆਇਆ ਸੀ, 700 ਦਾ ਸੂਟ ਤੇਰੇ 2600 ਦੇ ਗਹਿਣੇ, 250 ਦੀ ਜੁੱਤੀ ਤੇਰੀ ਭਾਬੀ ਦੀ ਏ ਭੈਣੇ। ਬੜੀ ਮਹਿੰਗੀ ਗੱਲ ਦੱਸੀ ਸੀ, 700 ਦਾ ਸੂਟ, 2600 ਦੇ ਗਹਿਣੇ, 250 ਦੀ ਜੁੱਤੀ ਤੇਰੀ ਭਾਬੀ ਦੀ ਏ ਭੈਣੇ। ਪਤਾ ਨਹੀਂ, ਚਲੋ ਅੱਗੇ ਬਾਅਦ 'ਚ ਤੁਹਾਨੂੰ ਗਾਣਾ ਪੂਰਾ ਸੁਣਾ ਦਾਂਗੇ। ਉਹ ਮਹਿੰਗੀ ਗੱਲ ਕੀਤੀ। ਤੇ ਹੁਣ ਆਪਾਂ ਸਸਤੀ ਗੱਲ ਦੇ ਹਿਸਾਬ ਨਾਲ ਹੁਣ ਆਹ ਵੇਖੋ, ਐਡੇ ਮਹਿੰਗੇ ਕਰੋੜਾਂਪਤੀ ਮਾਲ 'ਚ ਆਏ ਆ। ਆਹ ਨਾ ਪੈਗ ਜਿਹੜਾ ਹੁੰਦਾ ਵਾ, ਲੋਕ ਪਤਾ ਕਿੰਨੇ ਕਿੰਨੇ ਦਾ ਲਾਉਂਦੇ ਜੇ, ਇੱਥੇ ਹੀ ਲਾਉਣ ਡਏ ਹੋਣੇ ਕਈ ਜੂਠਾ ਚਾਰ ਕੁ। ਅਸੀਂ 2000 ਦਾ ਪੈਗ ਲਾਇਆ, ਇੱਕ ਪੈਗ 2000 ਦਾ ਲਾਇਆ, ਪੰਜ ਪੈਗ ਅਸੀਂ 10-10 ਹਜ਼ਾਰ ਦੇ ਲਾਏ। ਓ ਭਰਾਵਾ, ਆਹ ਪੈਗ ਕਿੰਨੇ ਦਾ ਹੋਊਗਾ? 20 ਰੁਪਈਏ ਦਾ ਹੋਊਗਾ ਕਿ 30 ਦਾ? ਚਲੋ 20-30 ਦਾ ਲਾ ਲਓ। ਸਿਰ ਇਹਨੇ ਵੀ ਓਨਾ ਘੁਮਾਉਣਾ ਤੇ ਤੁਹਾਡੇ 10,000 ਦੀ, 20,000 ਦੀ, 50,000 ਦੀ, ਲੱਖ ਦੀ ਬੋਤਲ ਨੇ ਵੀ ਓਨਾ ਹੀ ਘੁਮਾਉਣਾ। ਕੁਛ ਨਹੀਂ ਹੋ ਚੱਲਿਆ। ਕਿਸੇ ਨੇ 70 ਸਾਲ ਜਿਊਣਾ ਜੇ ਤੇ ਮਹਿੰਗਾ ਜਿਹੜਾ ਵਾ 80 ਸਾਲ ਜਿਊਗਾ, ਤੂੰ 10 ਸਾਲ ਵੱਧ ਜਿਊ ਕੇ ਵੀ ਕੀ ਕਰ ਲਿਆ? ਬਿਮਾਰੀਆਂ ਨਾਲ ਹੀ ਹਸਪਤਾਲਾਂ 'ਚ ਹੀ ਲੜਦਾ ਰਿਹਾ, ਕੀ ਕਰ ਲਿਆ?
ਮਤਲਬ ਮੇਰਾ ਨਾ ਤਰੀਕਾ ਸਮਝਾਉਣ ਦਾ ਇਹੀ ਆ, ਪਰ ਵੱਖਰਾ ਵਾ, ਸਮਾਜ ਨਾਲੋਂ ਵੱਖਰਾ ਵਾ, ਸਮਝ ਲਓ। ਉਹੀ ਪੈਸਾ ਜਿਹੜਾ ਇੰਨਾ ਵੱਡਾ ਬਜਟ ਇੱਕ ਦਿਨ ਦਾ ਤੁਸੀਂ 10,000 ਫਾਲਤੂ ਖਰਚ ਦਿੰਦੇ ਜੇ। ਤੁਸੀਂ ਇੱਕ ਦਿਨ 'ਚ ਕਈ ਵਾਰੀ 10,000 ਖਰਚਦੇ ਤੇ ਮੇਰਾ 1000 ਤੇ ਬਹੁਤ ਜ਼ਿਆਦਾ ਵਾ ਇਹ ਤੁਹਾਡੇ 10,000 ਦੇ ਹਿਸਾਬ ਨਾਲ 300-400 ਰੁਪਈਆ ਮੇਰਾ। ਚੱਲ 1000 ਹੀ ਲਾ ਲਓ, ਚਲੋ। ਜੇ ਤੁਸੀਂ 10,000 ਖਰਚਦੇ, ਮੈਂ 1000 ਖਰਚ ਲਿਆ, ਤੇ ਕਿਉਂ ਨਹੀਂ ਕੁੱਤੇ ਦੀ ਨਸਲੋ, ਕੁੱਤੇ ਦੀ ਨਸਲੋ, ਦਸਵੰਧ ਕਿਉਂ ਨਹੀਂ ਜੇ ਕੱਢਦੇ? ਤੁਹਾਡਾ ਮਹੀਨੇ 'ਚ 2 ਲੱਖ ਦਾ ਖਰਚਾ ਵਾ ਜਾਂ 3 ਲੱਖ ਬੇਫਾਲਤੂ ਉਡਾਈ ਜਾਂਦੇ ਜੇ। ਤੇ ਕਿਉਂ ਨਹੀਂ ਲੱਖ ਚੋਂ 10,000 ਤੇ 2 ਲੱਖ ਚੋਂ 20 ਤੇ 3 ਲੱਖ ਚੋਂ 30, 5-5 ਲੱਖ ਵਾਲੇ ਵੀ ਹੈਗੇ ਆ, 50,000। ਕਦੀ ਗਏ ਜੇ ਕਿ ਗਰੀਬ ਦੇ ਘਰ ਰੋਟੀ ਉਹਨਾਂ ਨੂੰ ਫੜਾਉਣ, ਬੱਚਿਆਂ ਨੂੰ, ਵਿਚਾਰਿਆਂ ਨੂੰ, ਉਹਨਾਂ ਦੀਆਂ ਲੋੜਵੰਦ ਚੀਜ਼ਾਂ ਦੇਣ ਲਈ? ਕਿੰਨੇ ਕੁ ਬੰਦੇ ਜਾਂਦੇ ਆ ਜਿਨ੍ਹਾਂ ਨੂੰ 50,000 ਰੁਪਈਆ ਕੱਢਣ ਮਹੀਨੇ ਦਾ ਵੱਖਰਾ? ਉਹ ਚੱਲ ਛੱਡੋ 50,000 ਵਾਲਿਆਂ ਨੂੰ, ਆਹ 10-20 ਹਜ਼ਾਰ ਵਾਲਿਆਂ ਨੂੰ ਛੱਡੋ, ਦਸਵੰਧ ਦੇ ਹਿਸਾਬ ਨਾਲ ਕਿੰਨੇ ਕੁ ਲੋਕ ਜਾਂਦੇ? ਨਹੀਂ ਨਾ ਜਾਂਦੇ। ਪਰ ਤੁਹਾਡਾ ਭਰਾ ਜਾਂਦਾ ਜੇ। ਨਹੀਂ, ਨਹੀਂ, ਦੱਸਣਾ ਨਹੀਂ, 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 ਮੈਂ ਨਹੀਂ ਜਾਂਦਾ ਭਰਾਵਾ, ਜਾਣ ਦੀ ਕੋਸ਼ਿਸ਼ ਕਰਨ ਡਿਆ ਤੇ ਜਾਣਾ ਵੀ ਜੇ, ਤੇ ਪੱਟ ਤੇ ਥਾਪੀ ਮਾਰ ਕੇ ਇੱਕ ਦਿਨ ਦੱਸਣਾ ਵੀ ਜੇ। ਇਹ 'ਚ ਆਨੰਦ ਜੇ, ਜ਼ਿੰਦਗੀ ਜਿਉਣ ਦਾ ਆਹ ਆਨੰਦ ਜੇ। ਐਵੇਂ ਹਟ ਜਾਓ ਯਾਰ, ਆਹ ਮਹਿੰਗੀਆਂ ਗੱਡੀਆਂ ਵਾਲੇ ਫੇਰ ਲਾਗੇ ਲਾਗੇ ਜਾਈ ਜਾਂਦੇ, ਕੀ ਕਰਾਂ ਮੈਂ ਇਹਨਾਂ ਦਾ? ਆਹ ਮੇਰੀ ਗਰੀਬ ਐਲਟੋ ਦੇ ਲਾਗੇ ਆ ਭੰਨਾ ਨਾ ਇੱਕ ਅੱਧੀ ਕੋਈ ਗੱਡੀ ਤੋਂ ਮਹਿੰਗੀ ਜਿਹੀ ਕੋਈ। ਆਹ ਕਰੋੜ ਵਾਲੀ ਕਿਹੜੀ ਲਈ ਫਿਰਦਾ ਉਹ ਅੱਗੇ ਨਾ, ਲੈਂਡ ਕਰੂਜ਼ਰ ਤੇ ਇੱਕ ਕੀ ਆ ਕੈਰੀਨਸ ਕੀ ਲੱਗੀ ਹੋਈ ਇਸ ਤਰ੍ਹਾਂ ਦੀ ਕਰਦੀ ਸਭ ਕੁਝ, ਪਰ ਪਰਦੇ ਤੋਂ ਓਹਲੇ। ਸਾਡੇ ਵਰਗੇ ਬੰਦੇ ਨਾ ਪਰਦੇ ਤੋਂ ਬਾਹਰ ਆ ਗਏ। ਅਸੀਂ ਅੰਦਰੋਂ ਭਾਵੇਂ ਕੁਝ ਮਾੜਾ ਕਿਸੇ ਦਾ ਸੋਚੀਏ ਨਾ ਸੋਚੀਏ, ਬਾਹਰੋਂ ਸ਼ਰੇਆਮ ਆਂਹਦੇ ਜੇ, ਭਰਾਵਾ ਤੈਨੂੰ ਜੁੱਤੀ ਵੀ ਫੇਰਨੀ, ਤੈਨੂੰ ਛਿੱਤਰ ਵੀ ਫੇਰਨਾ ਈ, ਤੈਨੂੰ ਚੱਪਲੀ ਵੀ ਫੇਰਨੀ। ਐਵੇਂ ਮਨ 'ਚ ਰੱਖ ਕੇ ਕਿਸੇ ਦੀ ਨਫ਼ਰਤ ਨਹੀਂ ਰੱਖ ਸਕਦੇ। ਉਹ ਨਹੀਂ ਸਾਡੇ 'ਚ ਕੰਮ ਹੈਗਾ। ਚਲੋ ਠੀਕ ਆ ਭਰਾਵਾ, ਜਾ ਕੇ ਫਿਲਮ ਵੇਖੀਏ, ਕਿਹੜੇ ਚੱਕਰਾਂ 'ਚ ਪੈ ਗਏ ਆ।
हाँ, हाँ, बनना चाहता हूँ।
ਮੈਡਮ ਨੂੰ ਆਖਿਆ ਵੀ ਸਭ ਤੋਂ ਸਸਤੀ ਟਿਕਟ ਦੇ ਮੈਨੂੰ। ਜੇ ਮੁਫਤ ਵਾਲੀ ਹੈਗੀ ਤੇ ਅਸੀਂ ਤੇ ਪੱਲੀਆਂ ਭੁੰਜੇ ਬਹਿੰਦੇ ਰਹੇ, ਇੱਥੇ ਤੇ ਮੈਟ ਵਿਛੇ ਆ, ਭੁੰਜੇ ਵਾਲੀ ਮੁਫਤ ਦੇ ਦੇ ਸਾਨੂੰ ਭਾਵੇਂ ਟਿਕਟ। ਮੈਂ ਸੌਣਾ ਵਾਂ 10 ਮਿੰਟ, ਮੈਂ ਫਿਲਮ ਚੋਂ ਕੀ ਲੈਣਾ, ਫਿਲਮ ਤੇ ਮੈਂ ਦੋ ਵਾਰੀ ਤਿੰਨ ਵਾਰੀ ਵੇਖ ਲਈ ਹੈ। ਤੇ ਉਹ ਆਂਹਦੇ ਨਹੀਂ, ਇੰਨੇ ਦੀ ਹੈਗੀ ਸਸਤੀ। ਮੈਂ ਚੱਲ ਦੇ ਦੇ, ਪਰ ਮੇਰੀਆਂ ਲੱਤਾਂ ਅੱਗੋਂ ਖੁੱਲ੍ਹਣੀਆਂ ਚਾਹੀਦੀਆਂ ਵਾਹਵਾ, ਸੀਟ ਸ਼ੂਟ ਨਹੀਂ ਅੱਗੇ ਆਉਣੀ ਚਾਹੀਦੀ ਕੋਈ। ਉਸ ਹਿਸਾਬ ਨਾਲ ਮੈਂ ਟਿਕਟ ਲੈ ਲਈ ਆ। ਫਿਲਮ ਤੇ ਮੈਂ ਵੇਖੀ, ਮੈਂ ਤੇ ਆਹ 3 ਘੰਟੇ 100 ਕੁ ਰੁਪਈਏ ਨਜ਼ਾਰੇ ਲੈਣ ਆਇਆ ਬੱਸ ਕੇ। ਆਹ ਵੇਖੋ।
Get out!
Delhi में चल रही नेशनल बास्केटबॉल चैंपियनशिप में आज थोड़ी सी बॉक्सिंग भी देखने को मिली। अपनी छोटी हाइट को ये ताना
गाड़ी चलाई, सरकारी वाहन संख्या DL 76 1232 की टेल लाइट तोड़ी, कांस्टेबल रतिराम से हाथापाई की और कानून व्यवस्था के विरोध में गाना गाया।
जी मैडम, इन्होंने ये अंधा कानून है नामक गाना गाया था और कांस्टेबल के बयान में ये आ गया।
आप जानते हैं आपको 2 साल की सजा हो सकती है?
2 साल? मैडम, इतनी सी लगाने पे इतनी लग जाएगी? Sorry sir, sorry madam.
आपके साफ रिकॉर्ड और पहला अपराध होने के कारण ये अदालत आपको जेल नहीं भेजना चाहती।
अरे।
आप जानते हैं कम्युनिटी